ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿੰਦੇ ਹੋਏ ਸਤਿਗੁਰੂ ਸਰਵਨਦਾਸ ਜੀ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਔਰ ਭੇਖ ਮੰਡਲ ਦੀ ਇਹ ਮਰਿਆਦਾ ਹੈ, ਜਦੋਂ ਕੋਈ ਮਹਾਤਮਾ ਇਸ ਦੁਨੀਆ ਤੋਂ ਜਾਇਆ ਕਰਦੇ ਨੇ, ਫਿਰ ਉਹਨਾਂ ਦੇ ਦਰਬਾਰ ਦੇ ਵਿੱਚ ਸੇਵਾ ਨਿਭਾਉਣ ਵਾਸਤੇ ਜੋ ਵੀ ਮਹਾਪੁਰਸ਼ਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਿਆ ਹੋਇਆ ਕੋਈ ਸੇਵਾਦਾਰ ਹੋਵੇ, ਜਿਸ ਨੇ ਮਹਾਪੁਰਸ਼ਾਂ ਦੇ ਪ੍ਰਵਚਨਾਂ ਨੂੰ, ਬਚਨਾਂ ਨੂੰ ਕਮਾਇਆ ਹੋਵੇ, ਉਸ ਨੂੰ ਉਸ ਡੇਰੇ ਦਾ ਮਹੰਤ ਜਾਂ ਮੁਖੀ ਥਾਪਿਆ ਜਾਂਦਾ ਹੈ। ਬੜੇ ਮਹਾਰਾਜ ਜੀ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਜੀ ਦੇ
ਥੋੜਾ ਖੁੱਲ ਜਾਓ ਪਿੱਛੇ,
ਥੋੜੀ ਜਗ੍ਹਾ ਦੇ ਦਿਓ ਮਹਾਰਾਜ ਦੀ ਫੋਟੋ ਆਵੇ ਪਿੱਛੇ। ਮਹਾਰਾਜ ਜੀ ਦੇ ਹੁਕਮਾਂ ਦੇ ਅਨੁਸਾਰ ਔਰ ਭੇਖ ਮੰਡਲ ਦੀ ਸਹਿਮਤੀ ਦੇ ਨਾਲ ਸੰਤ ਗੁਰਬਚਨ ਦਾਸ ਜੀ ਮਹਾਰਾਜ ਦੇ, ਜਿਨ੍ਹਾਂ ਨੇ 25-30 ਸਾਲ ਮਹਾਰਾਜ ਜੀ ਦੇ ਨਾਲ ਜ਼ਿੰਦਗੀ ਦੇ ਬਤੀਤ ਕੀਤੇ, ਬਹੁਤ ਹੀ ਸਤਿਕਾਰਯੋਗ ਬਾਬਾ ਜੀ ਜੋਗਿੰਦਰ ਸਿੰਘ ਜੀ ਗਿਆਨੀ ਜੀ ਮਹਾਰਾਜ ਕਹਿ ਕੇ ਜਿਨ੍ਹਾਂ ਨੂੰ ਸੰਗਤ ਪੁਕਾਰਦੀ ਹੈ, ਮਹਾਰਾਜ ਜੀ ਨੂੰ ਅਮੌਰ ਭੇਖ ਮੰਡਲ ਸਾਧੂ ਮਹਾਤਮਾ ਨੇ ਉਹਨਾਂ ਨੂੰ ਜਿੰਨੇ ਵੀ ਮਹਾਰਾਜ ਜੀ ਦੇ ਦਰਬਾਰ ਨੇ, ਉਸ ਦਰਬਾਰ ਦੇ ਮੁੱਖ ਸੇਵਾਦਾਰ ਥਾਪਿਆ ਹੈ ਔਰ ਮਹਾਰਾਜ ਜੀ ਨੇ ਅੱਜ ਉਹਨਾਂ ਨੂੰ ਨਿਵਾਜਿਆ ਹੈ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ, ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ, ਬੋਲੇ ਸੋ ਨਿਰਭੈ ਸੰਤ ਗੁਰਬਚਨ ਦਾਸ ਮਹਾਰਾਜ ਕੀ। ਬਾਬਾ ਜੀ ਨੇ ਬੜੇ ਮਹਾਪੁਰਸ਼ਾਂ ਦੇ ਬਚਨ ਕਮਾਏ ਨੇ, ਉਹਨਾਂ ਦੇ ਨਾਲ ਇਹਨਾਂ ਦੀ ਜ਼ਿੰਦਗੀ ਦੇ ਨਾਲ ਉਹਨਾਂ ਦੇ ਬਹੁਤ ਸਾਰੇ ਕਿੱਸੇ ਜੁੜੇ ਨੇ। ਤੇ ਬਾਬਾ ਜੀ ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਸੇਵਾ ਨਿਭਾਈ ਹੈ, ਅੱਜ ਮਹਾਰਾਜ ਜੀ ਨੇ ਬੜੇ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ। ਭੇਖ ਮੰਡਲ ਦੀ ਹਜ਼ੂਰੀ ਦੇ ਵਿੱਚ, ਸਾਰੇ ਮਹਾਤਮਾ ਪੁਰਸ਼ਾਂ ਦੀ ਹਜ਼ੂਰੀ ਦੇ ਵਿੱਚ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਨੇ ਬਾਬਾ ਜੀ ਨੂੰ ਅੱਜ ਨਿਵਾਜਿਆ ਹੈ ਇਸ ਡੇਰੇ ਦੇ। ਔਰ ਜਿੰਨੇ ਵੀ ਬਾਬਾ ਜੀ ਦੇ ਮਹਾਰਾਜ ਜੀ ਗੁਰਬਚਨ ਦਾਸ ਜੀ ਦੇ ਡੇਰੇ ਨੇ, ਉਹਨਾਂ ਡੇਰਿਆਂ ਦੇ ਮੁੱਖ ਸੇਵਾਦਾਰ ਬਾਬਾ ਜੀ ਬਹੁਤ ਹੀ ਸਤਿਕਾਰਯੋਗ ਜੋਗਿੰਦਰ ਸਿੰਘ ਜੀ ਗਿਆਨੀ ਜੀ ਨੂੰ ਥਾਪਿਆ ਹੈ। ਆਓ ਹੁਣ ਬਹੁਤ ਹੀ ਸਤਿਕਾਰਯੋਗ ਸੰਤ ਮਹਾਰਾਜ ਜੀ ਪ੍ਰਦੀਪ ਦਾਸ ਜੀ ਕਠਾਰ ਵਾਲੇ ਆਪ ਸੰਗਤਾਂ ਨੂੰ ਸਰਵਣ ਕਰਾਉਣ।
ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਅੱਜ ਚੱਕ ਲਾਦੀਆਂ ਵਿਖੇ, ਜੋ ਕਿ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ ਜੀ ਦੇ ਪਾਵਨ ਚਰਨ ਕਮਲਾਂ ਚੋਂ ਵਰਸਾਏ ਮਹਾਨ ਮਹਾਂਪੁਰਖ ਸੰਤ ਸੁਰਿੰਦਰ ਦਾਸ ਜੀ ਮਹਾਰਾਜ ਕਠਾਰ, sant ramanad ਜੀ ਮਹਾਰਾਜ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਤਿਗੁਰ ਸਵਾਮੀ ਗਰੀਬਦਾਸ ਜੀ ਮਹਾਰਾਜ ਅਤੇ ਸਤਿਗੁਰ ਸਵਾਮੀ ਨੰਦ ਦਾਸ ਜੀ ਮਹਾਰਾਜ ਦੇ ਨਾਲ ਪ੍ਰਦੇਸ਼ਾਂ ਵਿਖੇ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਦੇ ਪਾਵਨ ਮਿਸ਼ਨ ਨੂੰ ਪ੍ਰਚਾਰ ਕੀਤਾ। ਉਸੇ ਹੀ ਲੜੀ ਦੇ ਵਿੱਚੋਂ Brahmleen ਸੰਤ ਗੁਰਬਚਨ ਦਾਸ ਜੀ ਮਹਾਰਾਜ, ਜਿਨ੍ਹਾਂ ਦਾ ਕਿ ਜਨਮ ਬਡਾਲਾ ਮਾਹੀ ਪਿੰਡ ਨਜ਼ਦੀਕ ਸ਼ਾਮ 84 ਵਿਖੇ ਹੋਇਆ, ਜਿਨ੍ਹਾਂ ਦੇ ਸਮੁੱਚਾ ਪਰਿਵਾਰ ਅੱਜ ਬਹੁਤ ਧੰਨਤਾ ਦਾ ਯੋਗ ਹੈ, ਜਿਨ੍ਹਾਂ ਨੇ ਮਾਤਾ ਜੀ ਗੁਰਮੀਤ ਕੌਰ ਜੀ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੋੜਿਆ। ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ ਦੇ ਬਚਪਨ ਦੇ ਵਿੱਚ ਮਹਾਰਾਜ ਜੀ ਗੁਰਬਚਨ ਦਾਸ ਜੀ ਜਾਇਆ ਕਰਦੇ ਸਨ। ਸਤਿਗੁਰਾਂ ਦੇ ਨਾਲ ਬੜੀ ਰੀਝ ਦਾ ਪਿਆਰ ਸੀ ਔਰ ਉਸ ਹੀ ਪਿਆਰ ਨੂੰ ਸਤਿਗੁਰੂ ਹਰੀਦਾਸ ਜੀ ਮਹਾਰਾਜ ਦੇ ਮੁਬਾਰਕ ਚਰਨ ਕਮਲਾਂ ਦੇ ਵਿੱਚੋਂ ਉਹਨਾਂ ਦੇ ਮੁਖਾਰਬਿੰਦ ਤੋਂ ਨਾਮ ਦੀ ਦਾਤ ਪ੍ਰਾਪਤ ਕੀਤੀ ਅਤੇ ਭੇਖ ਦੀ ਦਾਤ 22 ਅਕਤੂਬਰ 1992 ਨੂੰ ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ ਨੇ ਭੇਖ ਮੰਡਲ ਮਹਾਂਪੁਰਖਾਂ ਸੰਤ ਸਰਵਣ ਦਾਸ ਜੀ ਬੌਨ, ਜੋ ਕਿ ਉਸ ਸਮੇਂ ਪ੍ਰਧਾਨ ਸਨ ਸੰਤ ਮੰਡਲ ਦੇ, ਉਹਨਾਂ ਦੀ ਰਹਿਨਮਾਈ ਦੇ ਹੇਠ ਮਹਾਰਾਜ ਜੀ ਨੇ ਭੇਖ ਦੀ ਦਾਤ ਬਖਸ਼ਿਸ਼ ਕੀਤੀ। ਉਸੇ ਹੀ ਪਿਆਰ ਨੂੰ ਦਰਸਾ ਕਰਕੇ ਸਤਿਗੁਰਾਂ ਦੇ ਚਰਨਾਂ ਦਾ ਪਿਆਰ ਮਹਾਰਾਜ ਗੁਰੂ ਅਰਜਨ ਦਾਸ ਜੀ ਨੇ ਆਪਣੇ ਜੀਵਨ ਦੇ ਅੰਤੇਸ਼ ਤੱਕ ਨਿਭਾਇਆ। ਅਸੀਂ ਜਦੋਂ ਮੈਂ ਬਚਪਨ ਦੇ ਵਿੱਚ ਸੰਨ 80-81 ਦੇ ਵਿੱਚ ਸੀ, ਡੇਰੇ ਤੋਂ ਸੇਵਾਦਾਰ ਅਕਸਰ ਮਿਲਦੇ ਸਨ, ਕਹਿੰਦੇ ਸਨ ਕਿ ਇੱਕ ਨੌਜਵਾਨ ਮੁੰਡਾ ਹੈ ਬਡਾਲੇ ਮਾਹੀ ਤੋਂ, ਜੋ ਕਿ ਮਹਾਰਾਜ ਦੇ ਬਹੁਤ ਹੀ ਪ੍ਰੇਮੀ ਹਨ, ਨਾਮ ਦੇ ਭਜਨੀਕ ਹਨ। 84 ਸੰਨ ਦੇ ਵਿੱਚ ਦਾਸ ਨੂੰ ਮਹਾਰਾਜ ਦੇ ਦਰਸ਼ਨ ਪ੍ਰਾਪਤ ਹੋਏ। ਮਾਤਾ ਜੀ ਘਰ ਦੇ ਵਿੱਚ ਪ੍ਰਸ਼ਾਦੇ ਬਣਾਉਂਦੇ ਸਨ। ਸ਼ਾਮ ਦੇ ਟਾਈਮ ਮੈਂ ਗਿਆ ਤਾਂ ਮਹਾਰਾਜ ਦੇ ਬਾਰੇ ਵਾਸਤੇ ਪੁੱਛਿਆ ਵੀ ਮਹਾਰਾਜ ਗੁਰਬਚਨ ਦਾਸ ਜੀ, ਤਿਲਕ ਰਾਜ ਜੀ ਕਿੱਥੇ ਹਨ? ਤੇ ਮਾਤਾ ਜੀ ਕਹਿੰਦੇ ਉਹ ਬਾਹਰ ਹਵੇਲੀ ਦੇ ਵਿੱਚ ਹਨ। ਉੱਥੇ ਮਹਾਰਾਜ ਜੀ ਇੱਕ ਆਰਾਮ ਕੁਰਸੀ ਦੇ ਉੱਤੇ ਚੌਂਕੜਾ ਲਗਾ ਕੇ ਸਮਾਧੀ ਦੇ ਵਿੱਚ ਬੈਠੇ ਸਨ। ਮਹਾਰਾਜ ਦੇ ਦਰਸ਼ਨ ਕੀਤੇ, ਕਹਿੰਦੇ ਮੈਂ ਵੀ ਤੇਰਾ ਨਾਮ ਸੁਣਦਾ ਸੀ ਕਿ ਪ੍ਰਦੀਪ ਮੁੰਡਾ ਮਾਣਕੋ ਤੋਂ ਆ। ਮਹਾਰਾਜ ਜੀ ਨੇ ਬੜਾ ਪਿਆਰ ਕੀਤਾ। ਉਸ ਦਿਨ ਤੋਂ ਉਹਨਾਂ ਦੇ ਆਖਰੀ ਟਾਈਮ ਤੱਕ 14 ਜੁਲਾਈ 2024 ਤੱਕ ਮਹਾਰਾਜ ਨੇ ਬੜੇ ਨਿੱਘੇ ਪਿਆਰ ਆਸ਼ੀਰਵਾਦ ਬਖਸ਼ਿਸ਼ ਕੀਤੇ। ਉੱਥੇ ਮਹਾਰਾਜ ਜੀ ਨੂੰ ਮਿਲਣ ਦੇ ਵਾਸਤੇ ਇਸ ਸਥਾਨ ਤੇ ਜਿੱਥੇ ਵੀ ਮਹਾਰਾਜ ਜੀ ਜਾਂਦੇ, ਮਹਿੰਦਰਵਾਲ ਹੁੰਦੇ ਜਾਂ ਪਟਿਆਰੀ ਹੋਣ, ਬਡਾਲਾ ਮਾਹੀ ਜਾਣ, ਹੋਰ ਕਿੱਥੇ ਰਸਤੇ ਦੇ ਵਿੱਚ ਸਾਧੂਆਂ ਦੇ ਵਿੱਚ ਜਾਂਦੇ, ਸਾਰੇ ਹੀ ਫਕੀਰੀ ਮੰਡਲ ਦੇ ਮਹਾਂਪੁਰਖ ਉਹਨਾਂ ਦਾ ਵੱਡਾ ਅਦਬ ਕਰਦੇ।
ਉਸ ਹੀ ਅਦਮ ਨੂੰ ਲੈ ਕਰਕੇ ਅੱਜ ਸਾਡੇ ਭਾਰਤ ਦੇ ਉਦਾਸੀਨ ਅਖਾੜਿਆਂ ਦੇ ਮੁਖੀ ਮਹੰਤ ਰਵਿੰਦਰ ਦਾਸ ਜੀ ਮਹਾਰਾਜ ਬਹਾਦਰਪੁਰ ਤੋਂ ਅੱਜ ਮਹਾਰਾਜ ਦੀ ਅੱਜ ਰਸਮ ਦੇ ਵਿੱਚ ਸ਼ਾਮਲ ਹੋਏ ਹਨ। ਮਹਾਰਾਜ ਸੰਤ ਪ੍ਰੀਤਮ ਦਾਸ ਜੀ ਅਤੇ ਉਹਨਾਂ ਦੇ ਦਲੀਪ ਦਾਸ ਜੀ, ਹੋਰ ਮਹਾਂਪੁਰਖ ਅਤੇ ਮੇਘੋਵਾਲ ਤੋਂ ਮਹਾਰਾਜ ਜੀ ਇੰਦਰ ਦਾਸ ਜੀ ਦਰਬਾਰ ਤੋਂ ਮਹਿੰਦਰ ਦਾਸ ਜੀ ਮਹਾਰਾਜ ਜੀ ਤੇ ਬੀਬੀ ਮੀਨਾ ਜੀ, ਸੰਤ ਜਸਪਾਲ ਸਿੰਘ ਜੀ ਓਡਰਾ, ਹੋਰ ਮਹਾਰਾਜ ਕ੍ਰਿਸ਼ਨ ਦਾਸ ਜੀ ਨਾਥ ਜੀ ਚਹੇੜੂ ਤੋਂ ਸੰਤ ਪਤਰਮ ਦਾਸ ਜੀ ਮਹਾਰਾਜ ਜੀ ਨਾਲ ਅੱਜ ਤਸ਼ਰੀਫ ਲੈ ਕਰਕੇ ਆਏ ਹਨ ਮਹਾਰਾਜ ਦੀ ਯਾਦ ਅੰਦਰ, ਔਰ ਉਹਨਾਂ ਨੂੰ ਨਿੱਘੇ ਸ਼ਹੀਦ ਫੁੱਲ ਭੇਟ ਕਰਨ ਦੇ ਵਾਸਤੇ ਮਹਾਂਪੁਰਖਾਂ ਨੇ ਦਰਸ਼ਨ ਦਿੱਤੇ ਹਨ। ਦਾਸ ਸਾਰੇ ਮਹਾਂਪੁਰਖਾਂ ਦਾ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹੈ ਕਿ ਸਮਾਂ ਬਹੁਤ ਹੋ ਚੁੱਕਾ ਹੈ। ਹੋਰ ਵੀ ਸੰਗਤ ਦੇ ਮਹਾਂਪੁਰਖਾਂ ਦੇ ਰੁਝੇਵੇਂ ਹਨ। ਸਾਰੇ ਭੇਖ ਮੰਡਲ ਨੂੰ, ਸਾਰੇ ਮਹਾਂਪੁਰਖਾਂ ਨੂੰ ਤੇ ਸਾਰੀ ਸੰਗਤਾਂ ਨੂੰ ਦਾਸ ਇੰਨਾ ਹੀ ਕਹਿੰਦਾ ਹੋਏ ਸਾਰਿਆਂ ਨੂੰ ਨਮਸਕਾਰ ਕਰਦਾ ਹੈ, ਸਾਰਿਆਂ ਤੋਂ ਵਧਾਈ ਲੈਂਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ।
ਸੋ ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ। ਮੈਂ ਬੇਨਤੀ ਕਰਦਾ ਸੰਤ ਮਹਾਰਾਜ ਜੀ ਕ੍ਰਿਸ਼ਨ ਨਾਥ ਜੀ ਮਹਾਰਾਜ ਚਹੇੜੂ ਵਾਲੇ ਮਹਾਰਾਜ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਬਾਬਾ ਜੀ, ਆਪ ਜੀ ਨੂੰ ਬੇਨਤੀ ਹੈ, ਸੰਗਤ ਦਰਸ਼ਨ ਕਰਨਾ ਚਾਹੁੰਦੀ ਹੈ, ਅੱਗੇ ਆ ਜਾਓ। ਮਹਾਰਾਜ ਨੇ ਕਿਰਪਾ ਕੀਤੀ, ਇਹਨਾਂ ਨੂੰ ਅੱਜ ਪ੍ਰਮੁੱਖ ਸੇਵਾਦਾਰ ਥਾਪਿਆ ਹੈ। ਬਾਬਾ ਜੀ, ਹੱਥ ਜੋੜ ਦਿਓ।
ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ।
ਜੈ।
ਗੁਰਦੇਵ ਜੈ ਗੁਰਦੇਵ।
ਧੰਨ ਗੁਰਦੇਵ, ਧੰਨ ਗੁਰਦੇਵ।
ਸਤਿਗੁਰੂ ਸਵਾਮੀ ਸਰਵਣ ਦਾਸ ਸ਼ਕਤੀ ਸਤਿਗੁਰੂ ਸਵਾਮੀ ਸਰਵਣ ਦਾਸ ਸ਼ਕਤੀ।
ਅਮਰ ਰਹੇ, ਅਮਰ ਰਹੇ।
ਬੋਲੇ ਸੋ ਨਿਰਭੈ
ਮਹਾਰਾਜ ਕੀ ਜੈ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ ਜੀ ਦੇ ਮਹਾਨ ਵਾਕ ਅਨੁਸਾਰ ਅੱਜ ਸਤਿਗੁਰੂ ਸਵਾਮੀ ਗੁਰਬਚਨ ਦਾਸ ਮਹਾਰਾਜ ਜੀ ਨੂੰ ਸਮੁੱਚੀ ਸੰਗਤ ਸ਼ਰਧਾ ਸੁਮਨ ਅਰਪਿਤ ਕਰਨ ਵਾਸਤੇ ਉਚੇਚੇ ਤੌਰ ਤੇ ਸੰਗਤਾਂ ਨਮਨ ਕਰਨ ਵਾਸਤੇ ਪਹੁੰਚੀਆਂ ਨੇ। ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਦੇਖ ਰੇਖ ਦੇ ਵਿੱਚ ਅੱਜ ਦੇ ਇਸ ਸਮਾਗਮ ਦੇ ਵਿੱਚ ਜਿੱਥੇ ਬੇਅੰਤ ਸੰਪਰਦਾਵਾਂ ਦੇ ਮਹਾਨ ਮਹਾਂਪੁਰਖ, ਭੇਖ ਭਗਵਾਨ ਸੰਤ ਮੰਡਲੀ ਔਰ ਸੰਤ ਜਨ ਉਚੇਚੇ ਤੌਰ ਤੇ ਅੱਜ ਦੇ ਇਸ ਸਮਾਗਮ ਤੇ ਪਹੁੰਚੇ ਨੇ ਔਰ ਡੇਰਾ ਸੱਚਖੰਡ ਵੱਲਾਂ ਤੋਂ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਤੇ ਇਹਨਾਂ ਦੀ ਗੁਰਗੱਦੀ ਤੇ ਵਿਰਾਜਮਾਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਤੇ ਇਹਨਾਂ ਦੀ ਦੇਖ ਰੇਖ ਦੇ ਵਿੱਚ ਤੇ ਸਮੁੱਚੇ ਭੇਖ ਭਗਵਾਨ ਨੇ ਬੜੇ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ, ਸਰਬਸੰਮਤੀ ਦੇ ਨਾਲ, ਰਲ ਮਿਲ ਕੇ ਪਿਆਰ ਨਾਲ ਔਰ ਸਤ ਸੰਤੋਖ ਦੇ ਨਾਲ ਜਿਵੇਂ ਸਤਿਗੁਰੂ ਸਵਾਮੀ ਗੁਰਬਚਨ ਦਾਸ ਮਹਾਰਾਜ ਜੀ ਦੀਆਂ ਸੰਗਤਾਂ ਉਹਨਾਂ ਦੇ ਦਰਸ਼ਨ ਦੀਦਾਰ ਕਰ ਰਹੇ ਸਨ ਔਰ ਉਹ ਆਪਣਾ ਚੋਲਾ ਤਬਦੀਲ ਕਰ ਗਏ ਔਰ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਦੀਦਾਰ ਕਰਨੇ ਹੈ ਤੋ ਸੰਤਾਂ ਮਹਾਂਪੁਰਸ਼ਾਂ ਨੇ ਰਲ ਮਿਲ ਕੇ ਬੜੇ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਨਾਲ, ਸਤ ਸੰਤੋਖ ਦੇ ਨਾਲ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਤੋਂ ਮਹਾਂਪੁਰਸ਼ਾਂ ਨੂੰ ਇਸ ਸਥਾਨ ਦੇ ਮੁਖੀ ਸੇਵਾਦਾਰ ਥਾਪਿਆ ਗਿਆ। ਤੋ ਬਾਬਾ ਜੋਗਿੰਦਰ ਸਿੰਘ ਜੀ ਜੋ ਕਿ ਡੇਰੇ ਦੀ ਇਸ ਸਥਾਨ ਦੀ ਸਾਂਭ ਸੰਭਾਲ ਕਰਨਗੇ ਔਰ ਸੰਗਤਾਂ ਦੇ ਵਿੱਚ ਵਿਚਰਨਗੇ ਤੇ ਸੰਗਤ ਉਹਨਾਂ ਦੇ ਦਰਸ਼ਨ ਦੀਦਾਰ ਕਰਨਗੇ। ਔਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਵਿਚਾਰਧਾਰਾ, ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੋ ਦਿਸ਼ਾ ਨਿਰਦੇਸ਼ ਦੇ ਰਹੇ ਨੇ, ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੀ ਵਿਚਾਰਧਾਰਾ, ਸਾਰੇ ਹੀ ਮਾਨਵਵਾਦੀ ਵਿਚਾਰਧਾਰਾ, ਸਵੈ ਮਾਨਤਾ ਵਾਲੀ ਜ਼ਿੰਦਗੀ ਜੀਣ ਲਈ ਔਰ ਇੱਜ਼ਤ ਔਰ ਅਣਖ ਨਾਲ ਜੀਣ ਲਈ ਸਾਂਝੀਵਾਲਤਾ ਦਾ ਸਤ ਉਪਦੇਸ਼ ਇਸ ਸਥਾਨ ਤੋਂ ਪੂਰੀ ਸੰਗਤ ਨੂੰ ਬਖਸ਼ਿਸ਼ ਹੁੰਦਾ ਰਹੂਗਾ। ਸੇਵਾਦਾਰ ਜੋ ਅੱਜ ਥਾਪੇ ਨੇ ਸਾਰੀ ਸੰਗਤ ਨੂੰ ਉਹ ਪ੍ਰਵਾਨ ਕਰਨ ਔਰ ਇਹਨਾਂ ਦੇ ਵਿੱਚੋਂ ਹੀ ਸਤਿਗੁਰੂ ਸਵਾਮੀ ਗੁਰਬਚਨ ਦਾਸ ਜੀ ਦੇ ਦਰਸ਼ਨ ਦੀਦਾਰ ਕਰਨ ਔਰ ਮਹਾਰਾਜ ਜੀ ਦਾ ਇਹਨਾਂ ਦੇ ਚਰਨਾਂ ਚੋਂ ਓਟ ਆਸਰਾ ਤੇ ਆਸ਼ੀਰਵਾਦ ਲੈ ਕੇ ਸੰਗਤਾਂ ਨਿਹਾਲ ਹੋਣ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਸਵਾਮੀ ਗੁਰਬਚਨ ਦਾਸ ਸ਼ਕਤੀ, ਸਤਿਗੁਰੂ ਸਵਾਮੀ ਸਰਵਣ ਦਾਸ ਸ਼ਕਤੀ, ਭਗਵਾਨ ਸ਼੍ਰੀ ਚੰਦਰ ਸ਼ਕਤੀ।
ਅਮਰ ਰਹੇ, ਅਮਰ ਰਹੇ,
ਬੋਲੇ ਸੋ ਨਿਰਭੈ
ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, jai bhim, ਜੈ ਭਾਰਤ, ਜੈ ਸੰਤ।
ਸੋ ਬਹੁਤ ਬਹੁਤ।